ਪਾਕਿਸਤਾਨ ਮੁਰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ!
ਭਾਰਤ ਪਾਕਿਸਤਾਨ ਦੇ ਵਿੱਚ ਵਧਦੇ ਤਣਾਅ ਨੂੰ ਲੈ ਕੇ ਜਿੱਥੇ ਭਾਰਤ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਉਸ ਦੇ ਚੱਲਦੇ ਜਿਹੜਾ ਆ ਅੱਜ ਗੁਰਦਾਸਪੁਰ ਦੇ ਵਿੱਚ ਜਿਹੜੇ ਭਾਈਚਾਰਕ ਵੱਲੋਂ ਜਿਹੜੀ ਆ ਪੂਰੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਜਿੱਥੇ ਨਾਅਰੇ ਜਿਹੜੇ ਆ ਇਹਨਾਂ ਵੱਲੋਂ ਲਗਾਏ ਜਾ ਰਹੇ ਆ। ਜੇ ਗੱਲਬਾਤ ਕਰੀਏ ਤਾਂ ਕਿਵੇਂ ਦੀ ਜਿਹੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਬਹੁਤ ਆਨੰਦ ਆ ਰਿਹਾ ਜੀ। ਇਹ ਬਦਲਾ ਲੈ ਕੇ ਸਾਡੇ ਦਿਲ ਨੂੰ ਠੰਡਕ ਪਹੁੰਚੀ ਆ। ਸਾਡੇ 26 ਲੋਕ ਟੂਰਿਸਟ ਪਹਿਲਗਾਮ 'ਚ ਨਿਹੱਥੇ ਮਾਰ ਦਿੱਤੇ, ਨਿਹੱਥੇ ਮਾਰਤੇ। ਉਹ ਵਿਚਾਰੀ ਦਾ ਕੀ ਕਸੂਰ ਸੀ, ਜਿਹਦੇ ਇੱਕ ਹਫ਼ਤਾ ਹੋਇਆ ਸੀ ਵਿਆਹ ਹੋਈ ਨੂੰ। ਇਸੇ ਕਰਕੇ ਹੀ ਸਾਡੀ ਕੇਂਦਰ ਸਰਕਾਰ ਨੇ, ਸਾਡੀ ਫੌਜ ਨੇ ਇਸ ਚੀਜ਼ ਦਾ ਨਾਂ ਆਪਰੇਸ਼ਨ ਸਿੰਦੂਰ ਰੱਖਿਆ ਵਾ। ਲੇਕਿਨ ਅੱਜ ਦੇ ਦਿਨ ਵਿੱਚ ਜਿਹੜੇ ਲੋਕ ਪੈਦਾ ਵੀ ਬੱਚੇ ਹੋ ਰਹੇ ਆ ਜਾਂ ਕੱਲ੍ਹ ਹੋਏ ਆ, ਉਹਨਾਂ ਦਾ ਨਾਂ ਵੀ, ਮੁੰਡਿਆਂ ਦਾ ਨਾਂ ਸੰਧੂਰ ਤੇ ਕੁੜੀਆਂ ਦਾ ਨਾਂ ਸੰਧੂਰੀ ਰੱਖਿਆ ਗਿਆ। ਇਹ ਸੰਦੂਰ
ਭਾਜੀ, ਬੜੀ ਵੱਡੀ ਗੱਲ ਹੈਗੀ ਜਿੱਥੇ ਨਾਮ ਜਿਹੜਾ ਆ ਅੱਜ ਸੰਦੂਰ ਆਪਰੇਸ਼ਨ ਜਿਹੜਾ ਆ ਭਾਰਤ ਸਰਕਾਰ ਵੱਲੋਂ ਜੇ ਚਲਾਇਆ ਗਿਆ ਸੀਗਾ, ਜਿਹਦੀ ਅਗਵਾਈ ਜਿਹੜੀ ਆ ਏਅਰ ਫੋਰਸ ਵੱਲੋਂ ਕੀਤੀ ਗਈ ਸੀਗੀ, ਜਿਹਦਾ ਤੁਸੀਂ ਕਹਿ ਰਹੇ ਹੋ ਕਿ ਆਪਾਂ ਨਾਮ ਜਿਹੜਾ ਹੈ ਬੱਚੇ ਦਾ ਨਾਮਕਰਨ ਜਿਹੜਾ ਸੰਦੂਰ ਰੱਖਿਆ ਜਾਵੇਗਾ।
ਬਿਲਕੁਲ, ਇਹ ਸੰਧੂਰ ਨਾਂ ਰੱਖਿਆ ਗਿਆ, ਸੰਧੂਰ ਦਾ ਨਾਂ ਹਮੇਸ਼ਾ ਯਾਦ ਰਹੇਗਾ। ਔਰ ਇਹ ਬਦਲਾ ਜਿਹੜਾ ਲੈ ਕੇ ਸਾਨੂੰ ਦਿਲ ਨੂੰ ਠੰਡਕ ਪਹੁੰਚੀ ਆ, ਇਹਦੇ ਵਾਸਤੇ ਅਸੀਂ ਇੰਡੀਅਨ ਆਰਮੀ ਨੂੰ ਸਲੂਟ ਕਰਦੇ ਹਾਂ। ਔਰ ਸਾਡੇ ਸ਼ਹਿਰ ਵਾਸੀ ਇਸ ਚੀਜ਼ ਤੇ ਬਹੁਤ ਪ੍ਰਸੰਨ ਆ, ਭਾਰਤ ਵਾਸੀ ਪੂਰੇ ਪ੍ਰਸੰਨ ਆ, ਲੇਕਿਨ ਅਸੀਂ ਤੇ ਆਪਣੇ ਸ਼ਹਿਰ ਵਾਲਿਆਂ ਨੂੰ ਦੇਖ ਰਹੇ ਆ ਨਾ, ਉਹਨਾਂ 'ਚ ਬਹੁਤ ਖੁਸ਼ੀ ਦੀ ਲਹਿਰ ਆ। ਉਹ ਇਹੋ ਜਿਹਾ ਪਹਿਲੇ ਵਾਰੀ ਨਹੀਂ, ਇਹੀ ਤਿੰਨ ਵਾਰੀ ਅੱਗੇ ਵੀ ਜਵਾਬ ਦਿੱਤਾ। 1971 'ਚ ਵੀ ਇਹਨੂੰ ਜਵਾਬ ਦਿੱਤਾ ਵਾ, ਲੇਕਿਨ ਬਖਸ਼ ਦਿੱਤਾ। 2019 ਵਿੱਚ ਵੀ ਜਵਾਬ ਦਿੱਤਾ। 40 ਸਾਡੇ ਜਵਾਨ ਸੀਆਰਪੀ ਦੇ ਮਾਰੇ ਸੀਗੇ, ਉਹਦੇ ਬਦਲੇ ਅਸੀਂ ਇਹਦੇ ਘਰ ਜਾ ਕੇ 400 ਬੰਦਾ ਮਾਰ ਕੇ ਆਏ ਸੀ। ਲੇਕਿਨ ਇਹ ਇਸ ਤਰ੍ਹਾਂ ਦਾ ਪਾਕਿਸਤਾਨ ਇੱਦਾਂ ਦਾ ਮਤਲਬ ਕਿ ਮੁਲਕ ਹੈ ਜਿਹੜਾ ਕਿ ਕਿਸੇ ਦੇ ਨਾਲ ਵੀ ਮੈਚ ਨਹੀਂ ਕਰਦਾ, ਕਿਸੇ ਦਾ ਵੀ ਕੰਪੈਰੀਜ਼ਨ ਕਰ ਲਿਓ ਇਹਦਾ। ਮੈਂ ਤਾਂ ਚਾਹੁੰਦਾ ਵਾਂ, ਸਾਡੀ ਕੇਂਦਰ ਸਰਕਾਰ ਅੱਗੇ ਅਪੀਲ ਕਰਦਾ ਵਾਂ, ਅਗਰ ਹੋ ਸਕੇ ਨਕਸ਼ੇ ਦੇ ਵਿੱਚੋਂ ਇਹਦਾ ਨਾਂ ਮਿਟਣਾ ਚਾਹੀਦਾ, ਕਾਂਟਾ ਵੱਜਣਾ ਚਾਹੀਦਾ ਵਾ। ਇਹ ਨਕਸ਼ੇ 'ਚ ਇਹਦਾ ਨਾਂ ਹੀ ਨਹੀਂ ਰਹਿਣਾ ਚਾਹੀਦਾ। ਸਾਨੂੰ 28 26 ਦੀ ਜਗ੍ਹਾ 2600 ਬੰਦਾ ਵੀ ਮਰ ਜੇ, ਸਾਨੂੰ ਉਹ ਖੁਸ਼ੀ ਨਹੀਂ ਹੈਗੀ ਜੋ ਇਹਦੇ ਭਾਰਤ ਦੇ ਨਕਸ਼ੇ ਵਿੱਚ ਕਾਂਟਾ ਵੱਜੇ ਪਾਕਿਸਤਾਨ ਤੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਮਤਲਬ ਕਿ ਭਾਰਤ ਵੱਲੋਂ ਜਿਹੜਾ ਆ ਨਾਕਾਮ ਜਿਹੜੀ ਕੋਸ਼ਿਸ਼ਾਂ ਸੀਗੀਆਂ ਡਰੋਨ ਐਕਟੀਵਿਟੀ ਦੀਆਂ, ਰਾਤ ਦੇ ਵਿੱਚ, ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੇ ਐਕਟੀਵਿਟੀ ਨੂੰ ਜਿਹੜਾ ਆ ਡੈਮੇਜ ਕੀਤਾ ਗਿਆ ਸੀਗਾ, ਤਾਂ ਉਸ ਦੇ ਚੱਲਦੇ ਜਿਹੜਾ ਆ ਕਿਵੇਂ ਤੁਸੀਂ ਮੰਨਦੇ ਹੋ ਏਅਰ ਫੋਰਸ ਨੂੰ ਜਿਹੜਾ?
ਏਅਰ ਫੋਰਸ ਨੇ ਬਹੁਤ ਹੀ ਵੱਡਾ ਕਾਰਵਾਈ ਕੀਤੀ ਹੈ ਅਤੇ ਉਹਨਾਂ ਦੇ ਜਿਹੜਾ ਅਟੈਕ ਕੀਤਾ ਗਿਆ, ਉਹਨੂੰ ਨਾਕਾਮ ਕੀਤਾ ਗਿਆ ਹੈ। ਤੇ ਇਸੇ ਤਰ੍ਹਾਂ ਹੀ ਮਤਲਬ ਵੀ ਲੋਕਾਂ, ਪਬਲਿਕ ਨੂੰ ਵੀ ਚਾਹੀਦਾ ਕਿ ਉਹਨਾਂ ਦੀ ਆਪਣਾ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਇੰਸਟਰਕਸ਼ਨ ਨੂੰ ਫੋਲੋ ਕੀਤਾ ਜਾਵੇ। ਤੇ ਮਤਲਬ ਆਰਮੀ ਨੇ ਬਹੁਤ ਹੀ ਵੱਡਾ ਕਦਮ ਉਠਾਇਆ ਹੈ ਤੇ ਇਸੇ ਤਰ੍ਹਾਂ ਕਰਾਰਾ ਜਵਾਬ ਵੀ ਦੇਣਾ ਬਣਦਾ ਸੀਗਾ, ਕਿਉਂਕਿ ਮੁੜ ਕੇ ਉਹ ਜੁਰਤ ਨਹੀਂ ਕਰੇਗਾ, ਜੁਰਤ ਨਹੀਂ ਕਰਨੀ ਚਾਹੀਦੀ। ਤੇ ਬਲਕਿ ਜਿਹੜੇ ਏਅਰ ਫੋਰਸ ਦੀ ਜੋ ਵੀ ਪਲੈਨਿੰਗ ਕੀਤੀ ਗਈ ਹੈ, ਬਹੁਤ ਹੀ ਵਧੀਆ ਪਲੈਨਿੰਗ ਕੀਤੀ ਗਈ ਹੈ। ਤੇ ਇਸੇ ਤਰ੍ਹਾਂ ਜਿਹੜਾ ਵਾ ਸਾਡੀ ਜਿਹੜੀ ਆਰਮੀ ਹੈ, ਏਅਰ ਫੋਰਸ ਹੈ, ਉਹਨੂੰ ਸਲੂਟ ਹੈਗਾ। ਤੇ ਸਾਡੇ ਜਿਹੜੇ ਪੀਐਮ ਸਾਹਿਬ ਨੇ, ਜਿਨ੍ਹਾਂ ਨੇ ਬਦਲਾ ਲਿੱਤਾ ਹੈਗਾ, ਤੇ ਤਾਂ ਕਿ ਮੁੜ ਕੇ ਜੋ ਹੈ ਉਹ ਜੁਰਤ ਨਾ ਕਰੇ।
ਤੇ ਹੁਣ ਵੀ ਜਿਹੜਾ ਵਾ ਜ਼ਬਰਦਸਤ ਕਾਰਵਾਈ, ਇਸ ਤੋਂ ਵੀ ਵੱਧ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਹਾਂਜੀ, ਹਾਂਜੀ।
ਬਿਲਕੁਲ ਜੀ। ਬਿਲਕੁਲ ਜੀ, ਆਪਣੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਕਿ ਜਿਹੜੀ ਭਾਰਤ ਵੱਲੋਂ ਜਿਹੜੀ ਇਹ ਸ਼ਲਾਘਾ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਡਰੋਨ ਐਕਟੀਵਿਟੀ ਨੂੰ ਜਿਹੜਾ ਆ ਉਹ ਡੈਮੇਜ ਕੀਤਾ ਗਿਆ ਸੀਗਾ। ਤੇ ਹੋਰ ਵੀ ਜਿਹੜੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਾਨੂੰ ਪੂਰਾ ਮਾਣ ਆ ਕਿ ਸਾਡੇ ਜਿਹੜੀਆਂ ਫੋਰਸ ਨੇ, ਉਹਨਾਂ ਨੇ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦੇਣਗੀਆਂ, ਆਰਮੀ ਨੂੰ। ਹਾਂਜੀ, ਅਸੀਂ ਉਹਦੇ ਉੱਤੇ ਪੂਰੇ ਭਰੋਸਾਮੰਦ ਆ ਅਸੀਂ ਤਿੰਨਾਂ ਫੋਰਸਾਂ ਦੇ ਉੱਤੇ ਅਸੀਂ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਨੋਸੈਂਟ ਮਾਰੇ ਗਏ, ਹਾਂਜੀ, ਨੌਜਵਾਨ ਜਿਹੜੇ ਸੀ, ਉਹਨਾਂ ਦਾ ਜਿਹੜਾ ਸੀ ਪਹਿਲਗਾਮ ਦੇ ਵਿੱਚ ਉਹਨਾਂ ਦਾ ਯਾਨੀ ਕਿ ਬਦਲਾ ਲਿਆ ਗਿਆ। ਹਾਂਜੀ।
ਤੇ ਹੋਰ ਵੀ ਜਿਹੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਕੇਂਦਰ ਸਰਕਾਰ ਨੇ ਜਿਹੜੇ S-400 ਜਿਹੜਾ ਮਿਜ਼ਾਈਲ ਨੂੰ ਤਬਾਹ ਕਰਨ ਲਈ ਹਥਿਆਰ ਖਰੀਦੇ ਨੇ, ਜਿਹਨੂੰ ਸੁਦਰਸ਼ਨ ਚੱਕਰ ਵੀ ਕਿਹਾ ਜਾਂਦਾ ਵਾ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਆ ਵੀ ਉਹਨਾਂ ਨੇ ਸਾਡੀ ਜਿਹੜੀ ਡਿਫੈਂਸ ਨੂੰ ਬੜਾ ਸੇਫ ਰੱਖਿਆ ਵਾ ਤੇ ਡਰੋਨਾਂ ਨੂੰ ਉਹਨਾਂ ਮੌਕੇ ਤੇ ਤਬਾਹ ਕਰਕੇ ਆਪਣਾ ਬੜਾ ਜਾਨ ਮਾਲੀ ਤੋਂ ਜਿਹੜਾ ਨੁਕਸਾਨ ਤੋਂ ਬਚਾਇਆ।
ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਿਹੜੀ ਹੈ ਕੱਲ੍ਹ ਜਾਰੀ ਕੀਤੀ ਗਈ ਸੀਗੀ 9 ਤੋਂ ਲੈ ਕੇ 5 ਵਜੇ ਤੱਕ, ਉਸ ਦਾ ਪ੍ਰਭਾਵ ਕਿਵੇਂ ਤੁਹਾਨੂੰ ਦੇਖਣ ਨੂੰ ਮਿਲਿਆ? ਜਿਸ ਤਰੀਕੇ ਦੇ ਨਾਲ ਪੂਰਾ ਗੁਰਦਾਸਪੁਰ ਜਿਹੜਾ ਸੀਗਾ ਕਿ ਮੁੱਖ ਚਹਿਕਦਾ ਸੀਗਾ, ਉਹ ਪੂਰਾ ਮੁਕੰਮਲ ਤੌਰ ਦੇ ਉੱਤੇ ਜਿਹੜਾ ਆ ਬਲੈਕ ਆਊਟ ਕੀਤਾ ਗਿਆ ਸੀ।
ਇਹਦੇ ਸੰਬੰਧੀ ਲੋਕਾਂ ਨੇ ਪੂਰਾ ਸਮਰਥਨ ਦਿੱਤਾ ਹੈਗਾ। ਤਕਰੀਬਨ ਕੱਲ੍ਹ 8:40 ਮਿੰਟ ਤੇ ਸਾਰਾ ਸ਼ਹਿਰ ਹਨੇਰੇ ਵਿੱਚ ਹੋ ਗਿਆ ਸੀ, ਜਦਕਿ ਟਾਈਮ 9 ਵਜੇ ਦਾ ਸੀ, ਪਰ 8:40 ਤੇ ਲਾਈਟ ਬੰਦ ਹੋ ਗਈ ਤੇ ਲੋਕੀ ਵੀ ਆਪਣੇ ਘਰੋਂ ਘਰੀ ਚਲੇ ਗਏ ਸੀ। ਉਹ ਸਵੇਰੇ ਤਕਰੀਬਨ 5:30 ਵਜੇ ਲਾਈਟ ਆਈ ਹੈ ਤੇ ਪੂਰਾ ਲੋਕਾਂ ਨੇ ਸਮਰਥਨ ਦਿੱਤਾ। ਫਿਰ ਵੀ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਕੁਛ ਕੈਮਰੇ ਵਾਲੀਆਂ ਜਾਂ ਕੋਈ ਉਹ ਬਾਹਰ ਲੋਕੀ ਚਲ ਗਏ ਆ, ਬਾਹਰ ਛੱਡ ਕੇ ਚਲ ਗਏ ਵਾ, ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹ ਵੀ ਲਾਈਟਾਂ ਜਿਹੜੀਆਂ ਬੰਦ ਕਰੀਆਂ ਜਾਣ।
ਜੀ ਬਿਲਕੁਲ ਜੀ, ਇਹਨਾਂ ਦਾ ਕਹਿਣਾ ਸੀਗਾ ਕਿ ਜਿਹੜਾ ਲੋਕ ਜਿਹੜੇ ਨੇ ਸਥਾਨਕ ਜਿਹੜੇ ਇੱਥੋਂ ਵਿਦੇਸ਼ਾਂ ਵੱਲ ਨੂੰ ਰੁਖ਼ ਕਰਕੇ ਨਿਕਲ ਗਏ ਨੇ ਤੇ ਉਹਨਾਂ ਨੂੰ ਜਿਹੜਾ ਆ ਘਰਾਂ ਦੇ ਵਿੱਚ ਕੈਮਰੇ ਲੱਗੇ ਨੇ, ਮਹਿਫੂਜ਼ ਨੇ ਕੈਮਰੇ, ਤੇ ਉਹਨਾਂ ਦੀ ਜਿਹੜੀਆਂ ਲਾਈਟਾਂ ਹੁੰਦੀਆਂ ਸੀ ਆਟੋਮੈਟਿਕਲੀ ਨਾਈਟ ਮੋਡ ਦੇ ਉੱਤੇ ਚੱਲ ਜਾਂਦੀਆਂ ਸੀ। ਉਹ ਨਾਈਟ ਮੋਡ ਜਿਹੜਾ ਆ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਹੈ ਜਿਹੜੀ ਆ ਕਰਨੀ ਚਾਹੀਦੀ ਐਡਮਿਨਿਸਟ੍ਰੇਸ਼ਨ ਨੂੰ, ਤੇ ਇਹ ਵੀ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਜਾਣੀਆਂ ਚਾਹੀਦੀਆਂ। ਮੈਡੀਕਲ ਦੀ ਗੱਲ ਕਰੀਏ ਤਾਂ ਮੈਡੀਕਲ ਵੀ ਜਿਹੜੇ ਆ ਮੁਕੰਮਲ ਤੌਰ ਤੇ ਸਟੈਂਡ ਬਾਈ ਰੱਖੇ ਹੋਏ ਨੇ। ਕੋਈ ਵੀ ਆਫਤ ਆਉਂਦੀ ਆ ਤੇ ਉਸਦੇ ਨਜਿੱਠਣ ਦੇ ਲਈ ਪ੍ਰਸ਼ਾਸਨ ਤਿਆਰ ਬਰ ਤਿਆਰ ਬੈਠਾ ਨਜ਼ਰ ਆ ਰਿਹਾ ਆ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।